ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਲਓ ਜੀ, ਖੇਡਾਂ ਦੀ ਹੋ ਚੁੱਕੀਆਂ ਨੇ ਤਿਆਰੀਆਂ ਅਤੇ ਅੱਜ ਇਕੱਠ ਰੱਖਿਆ ਸੀਗਾ ਪਿੰਡ ਦੇ ਨੌਜਵਾਨ ਮੁੰਡਿਆਂ ਨੇ, ਅਤੇ ਪਰ ਓਨੇ ਤਾਂ ਨਹੀਂ ਆ ਸਕੇ, ਪਤਾ ਨਹੀਂ ਕੰਮਾਂ ਕਾਰ 'ਤੇ ਬਿਜ਼ੀ ਹੁੰਦੇ ਨੇ ਜਾਂ ਪਹਿਲਾਂ ਵੀ ਸ਼ਡਿਊਲ ਬਣ ਨਹੀਂ ਰਿਹਾ। ਸੋ ਅਸੀਂ ਕਿਹਾ ਵੀ ਰੋਜ਼ ਹੀ ਰੱਖੋ ਇਕੱਠ, ਰੋਜ਼ ਹੀ ਬੁਲਾਓ ਅਤੇ ਜਿੰਨੇ ਵੀ ਆ ਸਕਦੇ ਹੋ। ਅੱਜ ਦਸ ਪੰਦਰਾਂ ਤੋਂ ਸਟਾਰਟ ਹੋਏ ਸੀਗੇ ਅਤੇ ਬਹਿ ਕੇ ਗੱਲਾਂ ਬਾਤਾਂ ਹੋਈਆਂ ਟੂਰਨਾਮੈਂਟ ਦੀਆਂ ਵੀ ਕਿੱਦਾਂ ਹੋਣਾ, ਕਿਵੇਂ ਹੋਣਾ, ਕਿਵੇਂ ਹੋਊਗਾ। ਔਰ ਜਿਵੇਂ ਕਿ ਤੁਹਾਨੂੰ ਦੱਸਤਾ ਵੀ ਡੇਟਾਂ ਤੈਅ ਹੋ ਚੁੱਕੀਆਂ ਨੇ। ਸੋ ਪੋਸਟਾਂ ਪਾ ਰਹੇ ਹਾਂ ਫੇਸਬੁੱਕ ਦੇ ਵਿੱਚ, ਜਿਵੇਂ ਕਿ ਆਪਣਾ ਪੇਜ ਚੱਲਦਾ ਵਾ Maksudra sports club and N G O, ਅਤੇ ਹੋਰ ਵੀ ਜਿੰਨੀਆਂ ਵੀ ਸਾਈਡਾਂ ਨੇ ਉਹਨਾਂ ਵਿੱਚ ਵੀ, ਔਰ ਬਲੋਗਿੰਗ ਵੀ ਕਰ ਰਹੇ ਹਾਂ ਇਹਨਾਂ ਚੀਜ਼ਾਂ ਦੀ ਵੀ ਟੂਰਨਾਮੈਂਟ ਦੀ ਡੇਟਾਂ ਆਹ ਨੇ ਅਤੇ ਇੱਦਾਂ ਨੇ। ਅਤੇ ਡੇਟਾਂ ਤੁਸੀਂ ਪੋਸਟਰ ਵਿੱਚ ਦੇਖ ਹੀ ਲਓਗੇ, ਕਿਉਂਕਿ ਹੁਣ ਵੀਰਾਂ ਨੇ ਪੈਸਾ ਦੇਣਾ ਸ਼ੁਰੂ ਵੀ ਕਰਤਾ। ਜਿਵੇਂ ਤੁਸੀਂ ਦੇਖਿਆ ਵਾ ਪਹਿਲਾ ਪੋਸਟ ਦੇ ਵਿੱਚ ਅਸੀਂ ਅੱਜ ਪਿਕ ਪਾਈ ਹੈ ਜਿਹਦੇ ਵਿੱਚ ਬੱਚਿਆਂ ਨੇ ਪੈਸੇ ਭੇਜੇ ਨੇ। ਸੋ ਆਓ ਹੌਲੀ ਹੌਲੀ ਇਹ ਕਰਦੇ ਹਾਂ ਸ਼ੁਰੂ ਆ ਤਿਆਰੀਆਂ। ਅਸੀਂ ਪਿੰਡ ਦੇ ਵਿੱਚ ਇਹ ਹੁਣ ਤੋਂ ਮੀਟਿੰਗਾਂ ਤਾਂ ਜ਼ਰੂਰ ਕਰਤੀਆਂ ਵੀ ਕੋਈ ਵੀ ਬੰਦਾ ਯਾਰ, ਚਾਹੇ ਕਿਸੇ ਵੀ ਵਰਗ ਦਾ ਵਾ ਜਾਂ ਕਿਸੇ ਵੀ ਮਤਲਬ ਚੀਜ਼ ਨੂੰ ਇੰਟਰਸਟ ਰੱਖਦਾ ਹੋਵੇ, ਸਾਰੇ ਬੰਦੇ ਇੰਟਰਸਟ ਲਓ, ਆਓ ਗਰਾਊਂਡ 'ਚ ਬੈਠੋ, ਕੀ ਕੀ ਉਹਦੇ 'ਚ ਇਵੈਂਟ ਰੱਖਣੇ ਨੇ ਉਹਨਾਂ ਦੀਆਂ ਡਿਸਕਸ ਕਰੀਏ ਜਾਂ ਕਿਹੜੇ ਕਿਹੜੇ ਇਵੈਂਟ ਹੋਣੇ ਚਾਹੀਦੇ ਨੇ ਔਰ ਕੌਣ ਉਹਨਾਂ 'ਚ ਮੋਢੀ ਰਹੂਗਾ, ਕੌਣ ਮੂਹਰੇ ਹੋ ਕੇ ਇਹ ਕੰਮ ਕਰਵਾਊਗਾ। ਅਸੀਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ, ਸਣੇ ਪੰਚਾਇਤ ਅਤੇ ਪਿੰਡ ਦੇ ਨੌਜਵਾਨ ਤਾਂ ਸਾਡੇ ਨਾਲ ਐਨ ਆਰ ਆਈ ਵੀਰ ਜੁੜੇ ਹੋਏ ਨੇ, ਅਸੀਂ ਉਹਨਾਂ ਦੀ ਵੀ ਡਿਮਾਂਡ 'ਤੇ ਇਹ ਗੱਲ ਰੱਖੀ ਹੈ ਵੀ ਉਹਨਾਂ ਨੇ ਵੀ ਕਿਹਾ ਵੀ ਸਾਰਾ ਪਿੰਡ ਇੱਕ ਹੋ ਕੇ ਚੱਲੋ, ਤਾਂ ਕਿ ਦੁਬਾਰਾ ਦੁਬਾਰਾ ਟੂਰਨਾਮੈਂਟ ਵਾਰ-ਵਾਰ ਇੱਕ ਸਾਲ ਦੇ ਵਿੱਚ ਦੁਬਾਰਾ ਨਾ ਹੋਵੇ। ਇੱਕ ਵਾਰ ਹੋਵੇ, ਵਧੀਆ ਹੋਵੇ, ਸਾਰੇ ਨਾਲ ਲੈ ਕੇ ਚੱਲੋ, ਕੋਈ ਬੰਦਾ ਰਹਿ ਨਾ ਜਾਵੇ। ਸਾਡੀ ਅਪੀਲ ਸਾਰਿਆਂ ਨੂੰ ਹੀ ਆ, ਸਾਰਿਆਂ ਨੂੰ, ਮਤਲਬ ਇਕੱਲੇ ਇਕੱਲੇ ਦਾ ਨਾਂ ਲੈਣਾ ਮੁਸ਼ਕਿਲ ਆ। ਸੋ ਜਿੰਨੇ ਵੀ ਪਿੰਡ ਦੇ ਵੋਟ ਨੇ, ਜਿੰਨੇ ਵੀ ਪਿੰਡ ਦੇ ਬੰਦੇ ਨੇ, ਸੋ ਫਰੀ ਸਾਰੇ ਛੋਟੇ ਤੋਂ ਲੈ ਕੇ ਬੜੇ ਜਾਂ ਕਿਸੇ ਵੀ ਵਰਗ ਦੇ ਹੋਣ, ਉਹ ਸਾਡੇ ਨਾਲ ਆ ਕੇ ਕੰਟੈਕਟ ਕਰੇ। ਰੋਜ਼ ਮੀਟਿੰਗਾਂ 'ਚ ਆ ਕੇ ਬੈਠੋ, ਸ਼ਾਮ ਨੂੰ ਮੀਟਿੰਗ ਰੱਖਾਂਗੇ ਰੋਜ਼ ਦੀ। ਸੋ ਬੇਨਤੀ ਹੈ ਜ਼ਰੂਰ ਸਾਰੇ ਆਇਆ ਕਰੋ ਅਤੇ ਕੁਛ ਨਾ ਕੁਛ ਡਿਸਕਸ ਕਰਾਂਗੇ ਅਤੇ ਕਮੇਟੀਆਂ ਵਗੈਰਾ ਗਠਨ ਕਰਾਂਗੇ, ਬਣਾਵਾਂਗੇ ਅਤੇ ਟੂਰਨਾਮੈਂਟ ਦੀ ਤਿਆਰੀ ਕਰਾਂਗੇ। ਹਾਲਾਂਕਿ ਬੱਚੇ ਹੁਣ ਬਹੁਤ ਘੱਟ ਰਹੇ ਨੇ, ਸਰਦੀਆਂ ਵੀ ਸ਼ੁਰੂ ਹੋ ਰਹੀਆਂ ਨੇ ਅਤੇ ਆਉਣਾ ਚਾਹੀਦਾ ਅਤੇ ਖੇਡਾਂ ਦੁਬਾਰਾ ਸ਼ੁਰੂ ਕਰ ਲਓ। ਆ ਜਾਓ ਇੱਕ ਵਾਰ ਗਰਾਊਂਡ ਦੇ ਵਿੱਚ, ਬੱਚੇ ਫਿਰ ਤਿਆਰੀ ਕਰ ਲਓ। ਛੋਟੇ ਛੋਟੇ ਇਵੈਂਟਸ ਵੀ ਰੱਖਣੇ ਨੇ ਬੱਚਿਆਂ ਵਾਸਤੇ, ਸ ਖਾਸ ਕਰ ਪਿੰਡ ਦੇ ਬੱਚਿਆਂ ਵਾਸਤੇ, ਤਾਂ ਕਿ ਪਿੰਡ ਦੀ ਬੱਚਿਆਂ ਤੋਂ ਹੀ ਸ਼ੁਰੂਆਤ ਕਰ ਸਕੀਏ ਖੇਡਾਂ ਦੀ, ਹੈ ਨਾ, ਤਾਂ ਕਿ ਟੀਮਾਂ ਆਪਣੀਆਂ ਤਿਆਰ ਹੋ ਜਾਣ। ਤੋ ਉਹਦੇ ਨਾਲ ਕੀ ਹੋਊਗਾ, ਪਿੰਡ ਦੀ ਅਗਰ ਟੀਮ ਤਿਆਰ ਹੋਊਗੀ ਤਾਂ ਅੱਗੇ ਖੇਡਾਂ ਦਾ ਵੀ ਮਨ ਲੱਗਦਾ, ਦੇਖਣ ਨੂੰ ਵੀ ਜੀਅ ਕਰਦਾ। ਸੋ ਟੂਰਨਾਮੈਂਟ ਕਰਾਵਾਂਗੇ, ਫੁੱਟਬਾਲ ਅਕੈਡਮੀਆਂ ਆਉਣੀਆਂ ਨੇ ਬੜੇ ਬੜੇ ਪੰਜਾਬ ਦੀਆਂ, ਐਨ ਜਿੰਨੇ ਵੀ ਨਾਮ ਮਸ਼ਹੂਰ ਨੇ, ਸਾਰੀਆਂ ਪੰਜਾਬ ਦੀਆਂ ਅਕੈਡਮੀਆਂ ਆਪਣੇ ਪਿੰਡ ਦੇ ਵਿੱਚ ਖੇਡਣਗੀਆਂ। ਦੇਖ ਕੇ ਫੁੱਟਬਾਲ ਇੰਨਾ ਆਨੰਦ ਆਊਗਾ ਨਾ ਅਤੇ ਜਿਹਦਾ ਕਹਿਣਾ ਹੀ ਕੁਛ ਹੈ ਨਹੀਂ, ਕਿਉਂਕਿ ਸਾਨੂੰ ਪਤਾ ਵਾ ਇਹ ਅਕੈਡਮੀਆਂ ਦੇ ਮੈਚ ਕਿੰਨੇ ਜ਼ਬਰਦਸਤ ਹੁੰਦੇ ਨੇ। ਸੋ ਜਿੰਨੇ ਵੀ ਫੁੱਟਬਾਲ ਦੇ ਪ੍ਰੇਮੀ ਨੇ ਉਹ ਜ਼ਰੂਰ ਮਤਲਬ ਆਓ ਅਤੇ ਸਾਥ ਦਿਓ ਇਸ ਟੂਰਨਾਮੈਂਟ ਦਾ, ਕਿਉਂਕਿ ਟੂਰਨਾਮੈਂਟ ਤੁਹਾਡੇ ਤੋਂ ਬਿਨਾਂ ਬਹੁਤ ਅਧੂਰਾ ਵਾ। ਤੁਹਾਡੇ ਮਤਲਬ ਹਾਜ਼ਰੀ ਬਹੁਤ ਜ਼ਰੂਰੀ ਹੈ ਸਾਰੇ ਵੀਰਾਂ ਦੀ। ਜਿੰਨੇ ਮੋਹਤਬਾਰ ਬੰਦੇ ਪਿੰਡ ਦੇ ਨੇ, ਪਲੀਜ਼ ਸਰਪੰਚ, ਪੰਚ ਜਾਂ ਹੋਰ ਵੀ ਜਿੰਨੇ ਵੀ ਪਿੰਡ ਦੇ ਪੁਰਾਣੇ ਸਰਪੰਚ, ਸਾਬਕਾ ਸਰਪੰਚ, ਸਾਬਕਾ ਪੰਚਾਇਤ ਜਿੰਨੀ ਵੀ ਹੈ, ਸਾਰੇ ਬੰਦਾ ਦਾ ਇੰਟਰਸਟ ਲੈਣਾ ਖੇਡਾਂ ਦੇ ਵਿੱਚ ਬਹੁਤ ਜ਼ਰੂਰੀ ਹੈ। ਇੱਕ ਹੋ ਕੇ ਚੱਲਿਆ ਕਰੋ। ਪਿੰਡ 'ਚ ਟੂਰਨਾਮੈਂਟ ਹੋਊਗਾ ਤਾਂ ਪਿੰਡ ਦਾ ਏਕਾ ਦੀਂਦਾ ਵਾ ਉਹਦੇ ਵਿੱਚ। ਸੋ ਵਧੀਆ ਗੱਲਾਂ ਲੱਗਦੀਆਂ ਨੇ, ਜਿਹਦੇ ਕਰਕੇ ਪਿੰਡ ਦੇ ਵਿੱਚ ਮਤਲਬ ਨਾਂ ਵੀ ਪਿੰਡ ਦਾ ਬਹੁਤ ਜ਼ਿਆਦਾ ਉੱਚਾ ਹੋ ਜਾਂਦਾ ਵਾ। ਤਾਂ ਐਨ ਆਰ ਆਈ ਵੀ ਸਾਡੇ ਨਾਲ ਪਹਿਲਾਂ ਤੋਂ ਹੀ ਨੇ, ਉਹਨਾਂ ਦੀ ਤਾਂ ਡਿਮਾਂਡ ਇੱਕੋ ਹੀ ਹੈ ਵੀ ਪਿੰਡ ਸਾਰਾ ਇਕੱਠਾ ਹੋ ਕੇ ਚੱਲਿਆ ਕਰੋ, ਇੱਕ ਹੋ ਕੇ ਚੱਲਿਆ ਕਰੋ। ਸੋ ਪਿੰਡ ਦੇ ਵਿੱਚ ਜਿਹੜੀ ਵੀ ਚੀਜ਼ ਇਸ ਟਾਈਮ ਮੌਜੂਦਾ ਬੱਚੇ ਜਿਵੇਂ ਵੀ ਆ ਕੇ ਖੇਡਦੇ ਨੇ, ਅਸੀਂ ਤਾਂ ਉਹ ਗੇਮਾਂ ਨੂੰ ਇੰਟਰਸਟ ਕਰਾ ਰਹੇ ਹਾਂ। ਜਿਵੇਂ ਕਿ ਹੁਣ ਅਸੀਂ ਕਹਿੰਦੇ ਹਾਂ ਵੀ ਫੁੱਟਬਾਲ ਹੋ ਜਾਵੇ, ਕ੍ਰਿਕਟ ਹੋ ਜਾਵੇ, ਕਿਉਂਕਿ ਬੱਚੇ ਇੰਟਰਸਟ ਲੈ ਰਹੇ ਨੇ, ਖੇਡ ਰਹੇ ਨੇ। ਠੀਕ ਹੈ ਜੀ। ਬਾਕੀ ਉਹ ਵੀ ਚੀਜ਼ਾਂ ਜ਼ਰੂਰ ਕਰਾਉਣੀਆਂ ਨੇ ਜਿਹੜੀਆਂ ਸਾਡੀਆਂ ਮਤਲਬ ਪੁਰਾਣੀਆਂ ਖੇਡਾਂ ਨੇ, ਕਬੱਡੀ ਜਾਂ ਕੁਛ ਹੋਰ ਵੀ, ਜਿਵੇਂ ਵੀ ਹੈ, ਜਿਵੇਂ ਵੀ ਬੰਦਾ ਉੱਥੇ ਸਲਾਹ ਦਊਗਾ ਤਾਂ ਉਹ ਚੀਜ਼ਾਂ ਵੀ ਜ਼ਰੂਰ ਹੋਣਗੀਆਂ। ਪਰ ਬੰਦਿਆਂ ਦਾ ਹੋਣਾ ਬਹੁਤ ਜ਼ਰੂਰੀ ਹੈ ਹਰ ਇੱਕ ਵਰਗ ਦਾ। ਮੈਂ ਜਿਵੇਂ ਕਿਹਾ ਕਿ ਹਰ ਇੱਕ ਬੰਦਾ ਆਪਣੇ ਆਪਣੇ ਯੂਨਿਟ ਨੂੰ ਸੰਭਾਲੂਗਾ ਤਾਂ ਇਹ ਖੇਡਾਂ ਹੋਣਗੀਆਂ, ਕਿਉਂਕਿ ਇਕੱਲੇ ਬੰਦੇ ਦੇ ਵੱਸ ਦਾ ਰੋਗ ਹੈ ਨਹੀਂ, ਖੇਡਾਂ ਬਹੁਤ ਬੜੀਆਂ ਹੁੰਦੀਆਂ ਨੇ। ਸੋ ਪਲੀਜ਼ ਸਾਰੇ ਬੰਦੇ ਰਲ ਕੇ ਆਇਆ ਕਰੋ ਅਤੇ ਜਿੰਨੇ ਵੀ ਐਨ ਆਰ ਆਈ ਵੀਰ ਨੇ, ਉਹਨਾਂ ਦੀ ਵੀ ਉਹਨਾਂ ਦੀ ਵੀ ਖਾਸ ਇਹੀ ਇੱਕ ਡਿਮਾਂਡ ਹੈ ਵੀ ਇਕੱਠੇ ਹੋ ਕੇ ਚੱਲੋ। ਖੇਡਾਂ ਤੋਂ ਪਹਿਲਾਂ ਸਾਲ ਭਰ ਦਾ ਕਹਿ ਲਓ ਵੀ ਸਾਰਾ ਟਾਈਮ ਹੀ ਲੱਗ ਜਾਂਦਾ, ਸਾਰਾ ਮਤਲਬ ਸਾਲ ਹੀ ਲੱਗ ਜਾਂਦਾ ਗਰਾਊਂਡ ਨੂੰ ਸਮਾਰਨ ਨੂੰ, ਹੈ ਨਾ ਜੀ। ਰੋਜ਼ ਸਮਾਰਨਾ ਪੈਂਦਾ, ਰੋਜ਼ ਦੇਖਣਾ ਪੈਂਦਾ, ਰੋਜ਼ ਘਾਹ ਦੀ ਕਟਿੰਗ ਕਹਿ ਲਓ ਜਾਂ ਦੇਖ ਰੇਖ, ਕਿਉਂਕਿ ਖੇਡਾਂ ਵਾਲੇ ਦਿਨ ਹੀ ਨਹੀਂ ਸਿਰਫ ਖੇਡਾਂ ਹੁੰਦੀਆਂ, ਖੇਡਾਂ ਤੋਂ ਪਹਿਲਾਂ ਹੀ ਖੇਡਾਂ ਸ਼ੁਰੂ ਹੋ ਚੁੱਕੀਆਂ ਹੁੰਦੀਆਂ ਨੇ, ਛੇ ਸੱਤ ਮਹੀਨੇ ਸਾਲ ਪਹਿਲਾਂ ਸ਼ੁਰੂ ਹੋ ਜਾਂਦੀਆਂ ਨੇ। ਕਿਉਂਕਿ ਜਿਹੜਾ ਵਰਕ ਕਰਨਾ ਨਾ ਗਰਾਊਂਡ ਦੇ ਵਿੱਚ ਕਾ, ਉਹ ਵੀ ਬੰਦਿਆਂ ਦੀ ਲੋੜ ਪੈਂਦੀ ਆ। ਉਸ ਟਾਈਮ ਵੀ ਯਾਰ ਤੁਰਿਆ ਕਰੋ, ਉਸ ਟਾਈਮ ਵੀ ਆਇਆ ਕਰੋ, ਇਕੱਲੀ ਖੇਡਾਂ ਹੀ ਨਹੀਂ। ਖੇਡਾਂ ਤੋਂ ਪਹਿਲਾਂ ਜਿਹੜੀ ਖੇਡਾਂ ਸ਼ੁਰੂ ਹੋ ਜਾਂਦੀਆਂ ਨੇ ਨਾ, ਉਹਦੀ ਗੱਲ ਮੈਂ ਕਹਿ ਰਿਹਾ ਵੀ ਗਰਾਊਂਡ ਦੀ ਸਾਂਭ ਸੰਭਾਲ ਨੂੰ ਵੀ ਖੇਡਾਂ ਹੀ ਕਹਿ ਸਕਦੇ ਹੋ ਤੁਸੀਂ, ਹੈ ਨਾ, ਜੋ ਜਿਹਦੇ ਲਈ ਬੰਦੇ ਬਹੁਤ ਘੱਟ ਜਾਂਦੇ ਨੇ, ਠੀਕ ਨੇ, ਟਾਵੇਂ ਟਾਵੇਂ ਬੰਦੇ ਹੁੰਦੇ ਨੇ ਅਤੇ ਬਸ ਉਹੀ ਦੋ ਚਾਰ ਸੀਨੀਅਰ ਰਹਿ ਜਾਂਦੇ ਨੇ।
Punch, but bat the face ਸਿੱਧਾ ਰੱਖ,
ਸੋ ਪਲੀਜ਼ ਯਾਰ, ਇਕੱਲਾ ਸਿਰਫ ਇਹ ਟਾਰਗੇਟ ਨਾ ਰੱਖਿਆ ਕਰੋ ਵੀ ਹਾਂ ਗਰਾਊਂਡ 'ਚ ਖੇਡਾਂ।
ਠੀਕ ਹੈ।
ਮੈਂ ਕਹਿੰਦਾ ਖੇਡਾਂ ਤੋਂ ਪਹਿਲਾਂ ਜਿਹੜੀ ਖੇਡ ਆ ਉਹ ਇਹੀ ਹੈ ਵੀ ਗਰਾਊਂਡ ਦੀ ਸਾਂਭ ਸੰਭਾਲ, ਇਹ ਬਹੁਤ ਜ਼ਰੂਰੀ ਹੈ, ਜੋ ਕਰਦੇ ਆ ਰਹੇ ਹਾਂ, ਕਰਦੇ ਰਹਾਂਗੇ।
ਥੋੜਾ ਹੋਰ ਬਾਡੀ ਤੇ ਕਲੋਜ਼ ਤੇ ਮੋਰ
ਸੋ ਆਓ, ਇਹ ਖੇਡਾਂ ਦੇ ਨਾਲ ਨਾਲ ਜਿਹੜੀ ਗਰਾਊਂਡ ਦੀ ਪਹਿਲਾਂ ਤਿਆਰੀ ਹੈ ਉਹ ਕਰਨੀ ਹੈ, ਬੂਟਿਆਂ ਦੀ ਕਟਿੰਗ ਹੈ, ਆਸੇ ਪਾਸੇ ਖੇਡਾਂ ਤੋਂ ਪਹਿਲਾਂ ਸਾਫ ਸਫਾਈ ਕਰਨੀ ਬਹੁਤ ਜ਼ਰੂਰੀ ਹੈ, ਤਾਂ ਕਿ ਲੋਕਾਂ ਨੇ ਬੈਠਣਾ ਉੱਠਣਾ, ਹੈ ਨਾ, ਸਾਰੇ ਪਾਸੇ ਗਰਾਊਂਡ ਦੀ ਸਾਫ ਸਫਾਈ ਕਰਨੀ ਹੈ, ਰੰਗ ਰੋਗਣ ਕਰਨਾ ਵਾ, ਤਾਂ ਕਿ ਐਨ ਦਿਖੇ ਗਰਾਊਂਡ 'ਚ ਹਾਂ ਵੀ ਖੇਡਾਂ ਹੋ ਰਹੀਆਂ ਨੇ, ਵੀ ਐਨ ਚਮਕਦਾ ਹੋਵੇ।
ਥੋੜਾ ਲੇਟ ਹੋ ਗਿਆ। ਵੇਟ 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 ਵੇਟ, ਬੱਲਾ ਸਿੱਧਾ ਰੱਖ। ਬਾਲ ਵੇਟ ਕਰ, ਬੱਲਾ ਥੱਲੇ ਰੱਖ।
ਜਿਵੇਂ ਤੁਸੀਂ ਪਿੱਛੇ ਕੁ ਦੇਖਿਆ ਵਾ ਸਰਾਭੇ ਦਾ ਗਰਾਊਂਡ, ਐਨ ਉਹਨਾਂ ਨੇ ਮਤਲਬ ਗੱਲਬਾਤ ਬਣਾਤੀ, ਘਾਹ ਜ਼ੀਰੋ ਲੈਵਲ 'ਚ ਕਟਿੰਗ ਕਰਕੇ ਅਤੇ ਸਭ ਚੀਜ਼ ਉਹਨਾਂ ਦੀ ਯਾਰ ਪੂਰੀ ਟੋਪ ਏ ਕਲਾਸ ਸੀਗੀ, ਕਟਿੰਗ, ਸਫਾਈ, ਰੰਗ ਰੋਗਣ, ਲੋਗੋਸ ਵਗੈਰਾ ਜਿਹੜੇ ਲਿਖੇ ਹੋਏ ਸੀਗੇ। ਇੱਦਾਂ ਦਾ ਵੀ ਆਪਾਂ ਵੀ ਇੱਕ ਉਪਰਾਲਾ ਕਰਨਾ ਵਾ ਜਿਹਦੇ ਵਿੱਚ ਵੀ ਖਰਚਾ ਹੁੰਦਾ। ਸੋ ਆਏਂ ਆ ਵੀ ਇਹ ਵੀ ਜ਼ਰੂਰੀ ਹੈ, ਕਿਉਂਕਿ ਖੇਡਾਂ ਦਾ ਦੇਖਣ ਜਿਹੜੇ ਲੋਕ ਦੂਰੋਂ ਦੂਰੋਂ ਆਉਂਦੇ ਨੇ, ਉਹਨਾਂ ਨੇ ਇੱਥੇ ਦਾ ਇਨਵਾਇਰਮੈਂਟ ਆ, ਸਾਫ ਸਫਾਈ ਦੇਖਣੀ ਆ। ਸੋ ਪਲੀਜ਼ ਸਾਰੇ ਵੀਰੇ ਇੱਕ ਵਾਰ ਇਸ ਚੀਜ਼ 'ਤੇ ਗੌਰ ਕਰਿਓ ਅਤੇ ਆਇਓ। ਧੰਨਵਾਦ ਸਾਰੇ ਵੀਰਾਂ ਦਾ।